ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਾਮ ਵਿਖੇ ਸਲਾਨਾ ਇਨਾਮ ਵੰਡ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਇਨਾਮ ਵੰਡ ਸਮਾਗਮ ਵਿੱਚ ਸ਼੍ਰੀ ਤਰਸੇਮਪਾਲ ਸਿੰਘ ਮਨਿਹਾਸ ਸ੍ਰੀ ਕੈਨੇਡਾ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਦੌਰਾਨ ਸਕੂਲੀ ਵਿਦਿਆਰਥੀਆਂ ਵੱਲੋਂ ਪੁਰਾਤਨ ਸੱਭਿਆਚਾਰਕ ਸਾਂਝ ਨੂੰ ਪੇਸ਼ ਕਰਦੇ ਹੋਏ ਗਿੱਧਾ, ਭੰਗੜਾ ਅਤੇ ਪੰਜਾਬੀ ਵਿਰਸੇ ਤੇ ਆਧਾਰਿਤ ਲੋਕ ਬੋਲੀਆਂ ਪਾ ਮਹਿਮਾਨਾਂ ਦਾ ਖੂਬ ਮਨੋਰੰਜਨ ਕੀਤਾ। ਇਸ ਮੌਕੇ ਕਈ ਖੇਡਾਂ ਵੀ ਖੇਡੀਆਂ ਗਈਆਂ। ਇਨਾਮ ਵੰਡ ਸਮਾਰੋਹ ਵਿੱਚ ਉੱਘੇ ਸਮਾਜ ਸੇਵੀ ਸਰਦਾਰ ਹਰੀ ਸਿੰਘ ਜਸਵਾਲ, ਪ੍ਰਵਿੰਦਰ ਸਿੰਘ ਸਰਪੰਚ ਭਾਮ, ਸੁਨੀਲ ਕੁਮਾਰ, ਹਰਦੀਪ ਸਿੰਘ, ਦਲਵੀਰ ਸਿੰਘ, ਗੁਰਪ੍ਰੀਤ ਸਿੰਘ, ਪਰਮਜੀਤ ਸਿੰਘ, ਦਲਵੀਰ ਸਿੰਘ, ਅਮਰਜੀਤ ਸਿੰਘ, ਨਿਰਮਲ ਸਿੰਘ, ਸਤਨਾਮ ਸਿੰਘ, ਭੁਪਿੰਦਰ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਜਸਵਿੰਦਰ ਕੌਰ ਅਤੇ ਆਦਿ ਪਤਵੰਤੇ ਸੱਜਣਾਂ ਨੇ ਭਾਗ ਲਿਆ ਤੇ ਸਾਰੇ ਸਕੂਲ ਸਟਾਫ ਨੂੰ ਜਿੱਥੇ ਵਧਾਈਆਂ ਦਿੱਤੀਆਂ, ਉੱਥੇ ਹੀ ਵਿਦਿਆਰਥੀਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ। ਇਸ ਮੌਕੇ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਸਰਦਾਰ ਹਰੀ ਸਿੰਘ ਜਸਵਾਲ ਨੇ 30,000 ਦੇ ਨਗਦ ਇਨਾਮ ਤੇ ਟਰਾਫੀਆਂ ਤਕਸੀਮ ਕੀਤੀਆਂ। ਇਸ ਮੌਕੇ ਸ੍ਰੀ ਤਰਸੇਮਪਾਲ ਸਿੰਘ ਮਨਿਹਾਸ ਨੇ ਸਾਰੇ ਸਟਾਫ ਮੈਂਬਰਸ ਨੂੰ ਵੀ ਯਾਦਗਾਰੀ ਚਿੰਨ੍ਹ ਭੇਟ ਕੀਤੇ। ਉਹਨਾਂ ਨੇ ਵਿਦਿਆਰਥੀਆਂ ਤੇ ਖਿਡਾਰੀਆਂ ਨੂੰ ਇਨਾਮ ਤਕਸੀਮ ਕਰਦੇ ਹੋਏ ਕਿਹਾ ਕਿ ਇਹ ਬੱਚੇ ਸਾਡੇ ਪੰਜਾਬ ਦਾ ਹੀ ਨਹੀਂ ਬਲਕਿ ਦੇਸ਼ ਦਾ ਭਵਿੱਖ ਹੈ, ਜਿਨ੍ਹਾਂ ਦੀ ਹੌਸਲਾ ਅਫਜ਼ਾਈ ਕਰਨੀ ਸਾਡਾ ਮੁੱਢਲਾ ਫਰਜ਼ ਬਣਦਾ ਹੈ, ਤਾਂ ਜੋ ਇਹ ਬੱਚੇ ਹੋਰ ਵੀ ਉਤਸ਼ਾਹਿਤ ਹੋ ਕੇ ਆਪਣੇ ਸਕੂਲ ਤੇ ਮਾਪਿਆਂ ਸਮੇਤ ਸੂਬੇ ਦਾ ਨਾਮ ਰੌਸ਼ਨ ਕਰਨ। ਇਸ ਮੌਕੇ ਤੇ ਸਮੂਹ ਸਕੂਲ ਸਟਾਫ ਵੱਲੋਂ ਸਰਦਾਰ ਤਰਸੇਮਪਾਲ ਸਿੰਘ ਮਨਿਹਾਸ ਸਿੰਘ ਕੈਨੇਡਾ ਜੀ ਵੱਲੋਂ ਸਕੂਲ ਵਿੱਚ ਇੰਟਰਲੌਕ ਟਾਈਲਾਂ ਪੇਂਟ ਕਰਵਾਉਣ ਦੇ ਨਾਲ ਨਾਲ ਸਕੂਲ ਦੀ ਹੋਰ ਵੀ ਕਈ ਤਰ੍ਹਾਂ ਦੀ ਉਸਾਰੀ ਕਰਵਾਉਣ ਲਈ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪਰਮਿੰਦਰਜੀਤ ਸਿੰਘ, ਨਰਿੰਦਰ ਕੌਰ, ਹਰਜਿੰਦਰ ਸਿੰਘ, ਹਰਜਿੰਦਰ ਕੌਰ, ਡਿੰਪਲ ਰਾਜਾ, ਜਸਵਿੰਦਰ ਸਿੰਘ, ਤੇਜਿੰਦਰ ਕੌਰ, ਪੁਰਸ਼ੋਤਮ ਲਾਲ, ਹਰਦੀਪ ਸਿੰਘ, ਮਨਜੀਤ ਕੁਮਾਰ, ਗੁਲਸ਼ਨ ਕੁਮਾਰ, ਹਰੀਸ਼ਪੁਰੀ, ਗੁਰਨਾਮ ਸਿੰਘ, ਵਿਨੋਦ ਕੁਮਾਰ, ਗਗਨਦੀਪ ਕੌਰ, ਸੰਦੀਪ ਕੌਰ, ਰਵੀਨਾ ਕੁਮਾਰੀ, ਕੰਚਨ ਸਿੰਘ, ਕੁਲਵਿੰਦਰ ਕੌਰ, ਰਾਜਵਿੰਦਰ ਕੌਰ, ਸੋਨੀਆ ਭੱਟੀ, ਅਮਨਦੀਪ ਸਿੰਘ, ਗੁਰਿੰਦਰ ਸਿੰਘ ਵੀ ਮੌਜੂਦ ਸਨ। ਦੇਖੋ ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਭੁੰਗਰ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬੜੇ ਮਾਣ ਦੀ ਗੱਲ ਆ ਕਿ ਪਿਛਲੇ 3 ਮਹੀਨਿਆਂ ਤੋਂ ਜੋ ਸਾਡੇ ਸਕੂਲ ਦੇ ਵਿੱਚ ਇੱਕ ਪ੍ਰੋਜੈਕਟ ਤੇ ਕੰਮ ਹੋ ਰਿਹਾ ਸੀ, ਉਹ ਮੇਰੇ ਨਾਲ ਖੜੇ ਸ਼੍ਰੀ ਤਰਸੇਮਪਾਲ ਸਿੰਘ ਜੀ ਮਿਨਹਾਸ ਕੈਨੇਡਾ ਤੋਂ, ਇਹਨਾਂ ਨੇ ਆਪਣੇ ਪਰਿਵਾਰ ਦੇ ਕਮਾਈ ਦੇ, ਨੇਕ ਕਮਾਈ ਦੇ ਵਿੱਚੋਂ ਸਾਡੇ ਸਕੂਲ ਦੇ ਲਈ, ਜੋ ਕਿ ਇਹਨਾਂ ਦਾ ਨਾਨਕਾ ਪਿੰਡ ਆ, ਉਹਦੇ ਵਿੱਚ ਇਹਨਾਂ ਨੇ ਯੋਗਦਾਨ ਬਹੁਤ ਪਹਿਲਾਂ ਵੀ ਪਾਇਆ ਹੈਗਾ ਤੇ ਹੁਣ ਨਵਾਂ ਪ੍ਰੋਜੈਕਟ ਜਿਹੜਾ ਇਸ ਪਿਛਲੇ 3 ਮਹੀਨੇ ਤੋਂ ਸ਼ੁਰੂ ਸੀਗਾ, ਉਹਦੀ ਅੱਜ ਕੰਪਲੀਸ਼ਨ ਹੋਈ ਆ ਤੇ ਸਰ ਹੋਣਾਂ ਨੂੰ ਬੇਨਤੀ ਕੀਤੀ ਸੀ ਕਿ ਅੱਜ ਇਸ ਦਾ ਪਰਦਾ ਰੋਪਣ ਹੋਵੇ, ਉਦਘਾਟਨ ਹੋਵੇ। ਉਹਨਾਂ ਦੇ ਨਾਲ ਸਰਦਾਰ ਸੁਨੀਲ ਕੁਮਾਰ ਜੀ, ਉਹਨਾਂ ਦੇ ਮਾਮਾ ਜੀ ਦੇ ਬੇਟੇ, ਉਹਨਾਂ ਦਾ ਵੀ ਮੈਂ ਬਹੁਤ ਸਵਾਗਤ ਕਰਦਾ। ਮੈਂ ਆਪ ਸਭ ਨੂੰ ਇਸ ਗੱਲ ਦੇ ਲਈ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ 6-7 ਸਾਲ ਤੋਂ ਸਰ ਹੋਣੀ ਭਾਮ ਸਕੂਲ ਨਾਲ ਜੁੜੇ ਹੋਏ ਆ ਔਰ ਜੋ ਵੀ ਸਾਡੀ ਕੋਈ ਵੀ ਰਿਕੁਆਇਰਮੈਂਟ ਹੁੰਦੀ ਆ, ਉਹ ਪਹਿਲ ਦੇ ਆਧਾਰ ਤੇ ਪੂਰੀ ਕਰਦੇ ਆ। ਇੱਕ ਹੋਰ ਮੈਂ ਗੱਲ ਦੱਸਣੀ ਚਾਹੁੰਦਾ, ਇਹ ਗੇਟ ਜਿਹੜਾ ਆ, ਉਹ ਆਪ ਜੀ ਦੇ ਮਾਮਾ ਜੀ ਦੇ ਸਵਰਗੀ ਪੁੱਤਰ ਸ਼੍ਰੀ ਅਮਰਜੀਤ ਸਿੰਘ ਜਸਵਾਲ ਜੀ ਦੀ ਯਾਦ ਵਿੱਚ ਇਹ ਸਾਰਾ ਪ੍ਰੋਜੈਕਟ ਕੰਪਲੀਟ ਕੀਤਾ ਹੈਗਾ ਆ ਜੀ ਔਰ ਇਸ ਦੇ ਉੱਤੇ ਤਕਰੀਬਨ 5,21,000 ਰੁਪਈਆ ਖਰਚ ਹੋਇਆ ਜੀ ਔਰ ਜੋ ਕਿ ਇਹਨਾਂ ਦੀ ਨੇਕ ਕਮਾਈ ਚੋਂ ਹੋਇਆ। ਅੱਜ ਸਾਡੇ ਸਕੂਲ ਦੇ ਵਿੱਚ ਆਏ ਆ, ਮੈਨੂੰ ਬਹੁਤ ਖੁਸ਼ੀ ਆ ਕਿ ਜੋ ਇਹਨਾਂ ਨੇ ਆਪਣਾ ਯੋਗਦਾਨ ਪਾਇਆ, ਉਹ ਆਪ ਦੇਖ ਰਹੇ ਆ। ਬੜੇ ਇਹਨਾਂ ਨੂੰ ਖੁਸ਼ੀ ਤਾਂ ਹੈ ਹੀ, ਆਪਣੇ ਭਾਈ ਸਾਹਿਬ ਦੀ ਯਾਦ ਵਿੱਚ ਇਹਨਾਂ ਨੇ ਸਾਰਾ ਕਰਵਾਇਆ ਔਰ ਸਾਨੂੰ ਇਸ ਗੱਲ ਦਾ ਬੜਾ ਮਾਣ ਆ ਕਿ ਆਪ ਜੀ ਨੇ ਆਪਣੇ ਨਾਨਕਾ ਪਿੰਡ ਨੂੰ, ਨਾਨਕਾ ਪਰਿਵਾਰ ਨੂੰ ਇਤਨੀ ਜਿਹੜੀ ਆ ਮਹੱਤਤਾ ਦਿੱਤੀ ਹੈ, ਰਿਸਪੈਕਟ ਇਹਨਾਂ ਦੇ ਜੋ ਦਿਲ ਦਿਮਾਗ ਦੇ ਵਿੱਚ ਇਹ ਇੱਕ ਬੜਾ ਸਟੇਟਸ ਹੈ ਆਪਣੇ ਨਾਨਕਾ ਪਰਿਵਾਰ ਦੇ ਪ੍ਰਤੀ, ਆਪਣੇ ਨਾਨਾ ਜੀ ਦੇ ਪ੍ਰਤੀ, ਸਾਰੇ ਪਰਿਵਾਰ ਪ੍ਰਤੀ, ਉਹ ਬਹੁਤ ਹੀ ਜ਼ਿਆਦਾ ਕਾਬਲੇ ਤਾਰੀਫ ਹੈਗਾ, ਸਾਡੇ ਸਾਰਿਆਂ ਲਈ ਪ੍ਰੇਰਨਾਦਾਇਕ ਹੈਗਾ। ਔਰ ਮੈਂ ਇਹਨਾਂ ਸ਼ਬਦਾਂ ਦੇ ਨਾਲ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਸਕੂਲ ਨਾਲ ਜੁੜੇ ਆ ਔਰ ਇਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਸਾਡੀ ਬਹੁਤ ਕਾਫੀ ਸਮੇਂ ਤੋਂ ਇਹ ਮੰਗ ਸੀ ਕਿ ਇਹ ਏਰੀਆ ਜੋ ਸਾਡਾ ਹੁਣ ਡਿਵੈਲਪ ਹੋਇਆ, ਇਹ ਕਾਫੀ ਪਿੱਛੇ ਸੀਗਾ ਔਰ ਇਸ ਨੂੰ ਬੜਾ ਰੈਨੋਵੇਟ ਕੀਤਾ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਜੀ। ਅੱਜ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਜੀ ਸ਼੍ਰੀਮਤੀ ਮਨਜੀਤ ਕੌਰ ਜੀ ਵੀ ਸ਼ਾਮਲ ਹੋਏ ਆ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਆ। ਪਿਛਲੇ ਤਕਰੀਬਨ 6.5 ਸਾਲ ਇਹਨਾਂ ਨੇ ਐਜ਼ ਏ ਪ੍ਰਿੰਸੀਪਲ ਸਕੂਲ 'ਚ ਕੰਮ ਕੀਤਾ, ਜੋ ਰੈਨੋਵੇਟ ਕੀਤਾ ਸਾਰੇ ਸਮਾਜ ਨੂੰ, ਭਾਮ ਪਿੰਡ ਨੂੰ ਤੇ ਹੋਰ ਸਾਡੇ ਜਿਹੜੇ NRI ਸੱਜਣ ਹੈਗੇ, ਉਹਨਾਂ ਨੂੰ ਜੋੜ ਕੇ ਸਕੂਲ ਦਾ ਬਹੁਤ ਸਾਰਾ ਇਹਨਾਂ ਨੇ ਕੰਮ ਕਰਵਾਇਆ ਔਰ ਇਹਨਾਂ ਦਾ ਵੀ ਸਵਾਗਤ ਆ। ਤੇ ਨਾਲ ਸਾਡੇ ਹੋਰ ਸਾਥੀ ਵੀ ਜਿਹੜੇ ਅੱਜ ਜੁੜੇ ਆ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ। ਖਾਸ ਤੌਰ ਤੇ ਮੈਂ ਅਖੀਰ ਦੇ ਵਿੱਚ ਸ਼੍ਰੀ ਤਰਸੇਮਪਾਲ ਸਿੰਘ ਜੀ ਮਨਹਾਸ, ਇਹਨਾਂ ਦਾ ਮੈਂ ਬਹੁਤ ਰਿਣੀ ਆ ਕਿ ਇਹਨਾਂ ਨੇ ਜਿਹੜਾ ਆ ਇਹ ਕਾਫੀ ਪਿਛਲੇ ਸਮੇਂ ਤੋਂ ਸਾਡੇ ਜੋ ਸਕੂਲ ਦੇ ਜਿਹੜੇ ਆ ਕੰਮ ਕਰਵਾਏ ਆ। ਮੈਂ ਇੱਕ ਵਾਰੀ ਫਿਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।